ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਆਪਾਂ ਤੁਹਾਡੇ ਵਾਸਤੇ ਦੋ ਬੁੱਲ ਲੈ ਕੇ ਆਏ ਹਾਂ ABS ਦੇ, ਠੀਕ ਆ ਜੀ। ਦੋਨੇ ਆਪਣੇ ਨਾਰਮਲ ਬੁੱਲ ਰਹਿਣ ਵਾਲੇ ਆ। ਜੇ ਕਿਸੇ ਵੀਰ ਭਰਾ ਨੇ ਜਿਵੇਂ ਕਿ ਨਵਾਂ ਕੰਮ ਸ਼ੁਰੂ ਕਰਨ ਡੇਅਰੀ ਫਾਰਮਿੰਗ ਦਾ ਜਾਂ ਆਪਣੇ ਪਸ਼ੂਆਂ ਦਾ, ਠੀਕ ਆ ਜੀ, ਘਰੇ, ਸੋ ਤੁਸੀਂ ਇਹਨਾਂ ਬੁੱਲਾਂ ਦਾ ਸੀਮਨ ਭਰਾ ਕੇ ਸ਼ੁਰੂ ਤੋਂ ਸਟਾਰਟਅਪ ਕਰ ਸਕਦੇ ਆ, ਠੀਕ ਆ ਜੀ। ਕੋਈ ਇਹ ਬਾਹਲੇ ਮਹਿੰਗੇ ਬੁੱਲ ਨਹੀਂਗੇ ਤੇ ਇਹਨਾਂ ਦੇ ਆਪਾਂ ਤੁਹਾਨੂੰ ਅੰਕੜੇ ਦੱਸਾਂਗੇ ਦੋਨਾਂ ਬੁੱਲਾਂ ਦੇ, ਆਪਸ ਵਿੱਚ ਆਪਾਂ ਕੰਪੈਰੀਜ਼ਨ ਕਰਾਂਗੇ ਇਹਨਾਂ ਦਾ ਤੇ ਤੁਹਾਨੂੰ ਇਹ ਦੱਸਾਂਗੇ ਜੇ ਤੁਹਾਡੇ ਕੋਲ 20 ਲੀਟਰ ਵਾਲੀ ਗਾਂ ਵਾ, ਜਿਨ੍ਹਾਂ ਨੇ ਆਪਣਾ ਕੰਮ ਸ਼ੁਰੂ ਕਰਨਾ, ਤੇ ਤੁਸੀਂ ਇਹਨਾਂ ਦਾ ਸੀਮਨ ਭਰਾਉਣੇ ਆ ਤਾਂ ਅੱਗੇ ਆਪਾਂ ਨੂੰ ਕਿੰਨਾ ਜੰਪ ਮਿਲ ਸਕਦਾ ਦੁੱਧ ਦਾ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਰਹੇ ਆ, ਇਹ ਦੋ ਬੁੱਲ ਹੈਗੇ ਆ ਜੀ ABS ਦੋਨੇ, ਸਨੋਮੈਨ ਤੇ ਪਾਈਪਰ ਬੁੱਲ ਆ, ਠੀਕ ਆ ਜੀ। ਸੋ ਦੋਨਾਂ ਬੁੱਲਾਂ ਦਾ ਆਪਾਂ ਨੂੰ ਸੈਕਸਡ ਤੇ ਕਨਵੈਨਸ਼ਨਲ ਸੀਮਨ ਅਵੇਲੇਬਲ ਆ। ਜੋ ਹੈਗਾ ਆਪਣਾ ਸਨੋਮੈਨ ਬੁੱਲ ਹੈਗਾ ਵਾ, ਠੀਕ ਆ ਜੀ। ਸੋ ਸਨੋਮੈਨ ਬੁੱਲ ਦਾ ਜਿਹੜਾ ਪ੍ਰਾਈਸ ਹੈਗਾ ਸੈਕਸਡ ਸੀਮਨ ਦਾ ਹੈਗਾ ਜੀ 1100 ਰੁਪਈਆ ਤੇ 1100 ਹੀ ਹੈਗਾ ਵਾ ਪਾਈਪਰ ਦਾ ਬੁੱਲ ਦਾ ਸੀਮਨ ਦਾ ਪ੍ਰਾਈਸ ਹੈ, ਠੀਕ ਆ ਜੀ, ਸੈਕਸਡ ਦਾ। ਤੇ ਕਨਵੈਨਸ਼ਨਲ ਦਾ 55 ਰੁਪਈਏ ਤੇ 90 ਰੁਪਈਏ ਦੋਨਾਂ ਦੇ। ਸੋ ਤੁਸੀਂ ਇਹਨਾਂ ਦੋਨਾਂ ਦੀ ਫੋਟੋ ਵੀ ਦੇਖ ਸਕਦੇ ਹੋ ਬੁੱਲ ਦੀ। ਸਨੋਮੈਨ ਕਾਫੀ ਦੇਖਣ ਨੂੰ ਵੀ ਕਾਫੀ ਵਧੀਆ ਅਟਰੈਕਟਿਵ ਬੁੱਲ ਲੱਗ ਰਿਹਾ ਵਾ, ਵਾਈਟ ਕਲਰ ਜ਼ਿਆਦਾ ਹੁੰਦਾ ਇਹਦਾ ਵਿੱਚ, ਠੀਕ ਆ ਜੀ। ਸੋ ਜੇ ਆਪਾਂ ਇਸ ਦਾ ਅੱਗੇ ਆਪਾਂ ਟਰੇਟਸ ਦੀ ਗੱਲ ਕਰੀਏ ਸਾਰਿਆਂ ਦੀ, ਜੋ ਆਪਾਂ ਸਨੋਮੈਨ ਤੇ ਪਾਈਪਰ ਦੇ ਦੇਖਣੇ ਆ, ਜਿਸ ਤਰ੍ਹਾਂ ਦੇਖ ਸਨੋਮੈਨ ਦਾ ਮਿਲਕ ਦਾ ਹੈਗਾ ਜੀ -102 LBS, total ਇਸ ਦਾ ਹੈਗਾ ਵਾ 26,328 LBS, ਜਿਸ ਵਿੱਚੋਂ ਆਪਾਂ 102 ਮਾਈਨਸ ਕਰਕੇ ਅੱਗੇ ਜੋ ਆਪਣਾ ਕੇਜੀ ਵਿੱਚ ਕਨਵਰਟ ਕਰਕੇ ਤਕਰੀਬਨ 39 ਕੇਜੀ ਆਪਾਂ ਨੂੰ ਇੱਕ ਦਿਨ ਦੀ ਔਸਤ ਸਨੋਮੈਨ ਦਾ ਆਪਾਂ ਨੂੰ ਮਿਲਕ ਮਿਲ ਸਕਦਾ, ਇਹਦੀ ਬੁੱਲ ਦੀਆਂ ਜੋ ਵੱਛੀਆਂ ਆਉਣਗੀਆਂ, ਠੀਕ ਆ ਜੀ। ਸੋ ਜੇ ਪਾਈਪਰ ਬੁੱਲ ਦਾ ਦੇਖੀਏ ਤਾਂ ਪਲੱਸ 458 LBS ਆ, 26,328 ਵਿੱਚ 458 ਐਡ ਕੀਤਾ ਤਾਂ 40 ਕੇਜੀ ਇੱਕ ਦਿਨ ਦੀ ਔਸਤ ਆ ਰਹੀ ਆ। ਫੈਟ ਦੀ ਗੱਲ ਕਰੀਏ, ਸਨੋਮੈਨ ਦਾ ਹੈਗਾ ਜੀ -0.12, ਜੋ ਕਿ ਹੈਗੀ 3.88 ਪਰਸੈਂਟੇਜ, ਤੇ ਪਾਈਪਰ ਦੀ ਹੈਗੀ ਜੀ -0.07, ਜੋ ਕਿ ਹੈਗੀ 3.93 ਪਰਸੈਂਟੇਜ। TPI ਦੀ ਗੱਲ ਕਰੀਏ, ਸਨੋਮੈਨ ਦਾ ਹੈਗਾ 2134 TPI ਤੇ ਪਾਈਪਰ ਦਾ ਹੈਗਾ ਜੀ 2414 TPI। ਸੋ ਇਹਨਾਂ ਦੋਨਾਂ ਦਾ ਤਕਰੀਬਨ 280 TPI ਦਾ ਆਪਸ ਵਿੱਚ ਫਰਕ ਹੈਗਾ। ਰਿਲਾਇਬਿਲਟੀ ਦੀ ਗੱਲ ਕਰੀਏ, ਸਨੋਮੈਨ ਦਾ ਹੈਗਾ 82% ਤੇ ਪਾਈਪਰ ਦੀ ਹੈਗੀ ਜੀ 83%। ਜੇ ਆਪਾਂ ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ, ਸਨੋਮੈਨ ਦੇ ਪ੍ਰੋਡਕਟ ਵਾਈਫ ਹੈਗੀ ਜੀ -2.0 ਤੇ ਪਾਈਪਰ ਦੀ ਹੈਗੀ ਹੈ -2.6, ਦੋਨਾਂ ਦੀ ਮਾਈਨਸ ਵਿੱਚ ਜਾ ਰਹੀ ਆ। DPR ਹੈਗਾ ਜੀ -0.8 ਸਨੋਮੈਨ ਦਾ ਤੇ 0.4 ਹੈਗਾ ਮਾਈਨਸ ਪਾਈਪਰ ਦਾ, ਠੀਕ ਆ ਜੀ। ਸਮੈਟਿਕ ਸੈੱਲ ਸਕੋਰ ਸਨੋਮੈਨ ਦਾ 3.11 ਆ ਰਿਹਾ ਵਾ ਤੇ ਪਾਈਪਰ ਦਾ ਹੈਗਾ 2.99, ਤੇ CCR -1.1 snowman ਦਾ ਤੇ ਪਾਈਪਰ ਦਾ ਹੈਗਾ -0.1। HCR snowman ਦਾ -2.1 ਆ ਰਿਹਾ ਤੇ ਪਾਈਪਰ ਦਾ ਹੈਗਾ ਵਾ ਪਲੱਸ 0.3, ਠੀਕ ਆ ਜੀ। ਜੇ ਕਾਲਵਿੰਗ ਟਰੇਟ ਤੇ ਕਨਫਰਮੇਸ਼ਨ ਦੀ ਗੱਲ ਕਰੀਏ, ਸਾਇਰ ਕਾਲਵਿੰਗ ਇਸ ਸਨੋਮੈਨ ਦਾ ਹੈਗਾ 1.9, ਪਾਈਪਰ ਦਾ 1.4 ਹੋ ਗਿਆ, ਠੀਕ ਆ ਜੀ। ਪੀ ਟੈਟ -0.25 ਆ, ਪਾਈਪਰ ਦਾ ਹੈਗਾ -0.41। ਅਡਰ ਦੀ ਗੱਲ ਕਰੀਏ, -1.16 ਵਾ ਤੇ ਪਾਈਪਰ ਦਾ ਹੈਗਾ -0.54।
ਫੀਟ ਐਂਡ ਲੈਗ ਦੀ ਗੱਲ ਕਰੀਏ ਤਾਂ ਸਨੋਮੈਨ ਦਾ ਹੈਗਾ ਜੀ -0.22 ਤੇ ਪਾਈਪਰ ਦਾ ਹੈਗਾ -1। ਬਾਡੀ weight ਇਹਨਾਂ ਦੋਨਾਂ ਦਾ ਪਲੱਸ 0.54 ਆ ਤੇ -0.57। ਬਈ ਉਹ ਪਾਈਪਰ ਇਸ ਦਾ ਵੀ ਉਹ ਬੱਚੀਆਂ ਵਾ, ਉਹ ਛੋਟੇ ਕੱਦ ਕਾਠ ਦੀਆਂ ਹੋ ਸਕਦੀਆਂ ਵਾ ਪਾਈਪਰ ਬੁੱਲ ਦੀਆਂ, ਠੀਕ ਆ ਜੀ। ਹੁਣ ਜੇ ਆਪਾਂ ਇਸ ਤੋਂ ਅੱਗੇ ਗੱਲ ਕਰੀਏ ਵੀ ਜੋ ਇਹਨਾਂ ਦਾ ਮਿਲਕ ਕਿੰਨਾ ਆਪਣਾ ਅੱਗੇ ਇੰਪਰੂਵਮੈਂਟ ਕਰਕੇ ਦੇ ਸਕਦੇ ਆ ਜੀ ਬੁੱਲ ਦੀਆਂ ਬੱਚੀਆਂ ਅੱਗੇ, ਕਿ ਜੇ ਆਪਾਂ 20 ਲੀਟਰ ਵਾਲੀ ਗਾਂ ਦੇ ਇਹਨਾਂ ਦਾ ਸੀਮਨ ਭਰਾਉਣੇ ਆ, ਠੀਕ ਆ ਜੀ, ਪਾਈਪਰ ਦਾ ਜਾਂ ਸਨੋਮੈਨ ਦਾ, ਤਾਂ ਅੱਗੇ ਆਪਾਂ ਨੂੰ ਕਿੰਨਾ ਮਿਲਕ ਜੰਪ ਹੋ ਸਕਦਾ। ਸਭ ਤੋਂ ਪਹਿਲਾਂ ਦੇਖਿਓ, ਆਪਾਂ ਸਨੋਮੈਨ ਦਾ ਦੇਖਦੇ ਹਾਂ ਵੀ ਸਨੋਮੈਨ ਦੀ ਜੇ ਆਪਾਂ 20 ਲੀਟਰ ਵਾਲੀ ਗਾਂ ਦੇ ਧਰਾਉਂਦੇ ਹਾਂ, ਦੇਖੋ ਨੰਬਰ 1 ਤੇ ਲਿਖਿਆ ਕਰੰਟ ਕਾਊ ਮਿਲਕ 20 ਕਿਲੋ। ਸਨੋਮੈਨ ਦਾ ਹੈਗਾ ਜੀ PTA -102 LBS, divide ਕੀਤਾ 2.2 ਤੇ 46.36 kg ਹੋ ਗਿਆ 305 ਦਿਨਾਂ ਦਾ, ਜਿਸ ਨੂੰ ਕਿ ਆਪਾਂ 26,328 ਵਿੱਚੋਂ ਜੋ LBS ਆ ਰਿਹਾ, ਇਸ ਨੂੰ ਡਿਵਾਈਡ ਕੀਤਾ 2.2 ਤੇ, ਜੋ ਕਿ 11,967, ਜਿਸ ਵਿੱਚੋਂ ਆਪਾਂ 46.36 ਮਾਈਨਸ ਕਰਤਾ, ਜੋ ਕਿ ਹੋ ਗਿਆ 11,920 kg, ਜਿਸ ਨੂੰ ਆਪਾਂ ਕਨਵਰਟ ਕੀਤਾ 305 ਦਿਨਾਂ ਤੇ ਡਿਵਾਈਡ ਕਰਕੇ 39.08 kg ਹੋ ਗਿਆ, ਠੀਕ ਹੈ ਜੀ। ਇਸ ਦੀ ਔਸਤ, ਜਿਵੇਂ ਕਿ ਇਸ ਦੇ ਅੰਕੜੇ ਹੈਗੇ 82% ਰਿਲਾਇਬਿਲਟੀ, ਸੋ ਆਪਾਂ 39.08 ਨੂੰ 0.82 ਨਾਲ ਗੁਣਾ ਕਰਕੇ 32.04 ਆਪਾਂ ਨੂੰ ਮਿਲਕ ਦੀ ਔਸਤ ਆ ਸਕਦੀ ਹੈ ਇੱਕ ਦਿਨ ਦੀ। ਜਿਵੇਂ ਕਿ ਹੁਣ ਇਹ ਹਾਫ ਹੀ ਅੱਗੇ ਪਾਸ ਹੋਣਾ ਹੁੰਦਾ, 32 ਦੀ ਹੋ ਗਈ ਅੱਧਾ 16.02, ਜਿਸ ਨੂੰ ਕਿ ਅੱਗੇ add to cow milk number 6 ਤੇ ਤੁਸੀਂ ਦੇਖ ਸਕਦੇ ਆ, 20 ਪਲੱਸ 32.04 ਜੋ ਕਿ ਪਿੱਛੋਂ ਆ ਰਿਹਾ, ਡਿਵਾਈਡ 2, 26.02 kg। ਬਈ ਆਪਾਂ ਨੂੰ ਸਨੋਮੈਨ ਦੀਆਂ ਬੱਚੀਆਂ ਪਹਿਲੇ ਸੂਏ 20 ਵਾਲੀਆਂ 26 ਤੇ ਜਾ ਸਕਦੀਆਂ, ਠੀਕ ਆ ਜੀ। ਸੋ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਪਾਈਪਰ ਬੁੱਲ ਵੀ ਸੇਮ ਹੀ ਹੈ ਤਕਰੀਬਨ, ਕੋਈ ਜ਼ਿਆਦਾ ਫਰਕ ਨਹੀਂ ਗਾ ਇਹਨਾਂ ਦਾ ਆਪਸ ਵਿੱਚ। ਜਿਵੇਂ ਕਿ ਤੁਸੀਂ ਦੇਖ ਸਕਦੇ ਨੰਬਰ 2 ਤੇ ਇਸ ਦਾ 458 LBS plus ਕਰਕੇ ਦੇ ਰਿਹਾ ਆਪਾਂ ਨੂੰ PTA milk, ਜਿਸ ਨੂੰ ਆਪਾਂ ਡਿਵਾਈਡ ਕੀਤਾ 2.2 ਤੇ, ਜੋ ਕਿ ਹੋ ਗਿਆ 208.18 kg, ਜਿਸ ਨੂੰ ਕਿ ਆਪਾਂ 11,967 ਵਿੱਚੋਂ ਪਲੱਸ ਕਰਤਾ 328, ਜੋ ਕਿ ਹੋ ਗਿਆ 12,295 kg, ਠੀਕ ਆ ਜੀ। ਸੋ ਜਿਸ ਤਰ੍ਹਾਂ ਦੇਖ ਸਕਦੇ ਡੇਲੀ ਜੋ ਗੇਨ ਹੋ ਗਈ 40 ਕਿਲੋ ਹੋ ਗਈ, 40.31 kg, ਜਿਸ ਨੂੰ ਕਿ ਆਪਾਂ 0.83 ਨਾਲ ਗੁਣਾ ਕੀਤਾ, ਕਿਉਂਕਿ ਇਸ ਦੀ ਰਿਲਾਇਬਿਲਟੀ ਹੈਗੀ 0.83 ਪਾਈਪਰ ਬੁੱਲ ਦੀ, ਜੋ ਕਿ ਹੋ ਗਈ 33.457। ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਦੱਸਿਆ ਹਾਫ ਹੀ ਅੱਗੇ ਪਾਸ ਹੋਣਾ, 32.04 ਡਿਵਾਈਡ 2 16.72 ਹੋ ਗਿਆ, ਠੀਕ ਹੈ ਜੀ। ਸੋ 20 ਪਲੱਸ 33.457 ਡਿਵਾਈਡ 2 26.728 ਕਿਲੋ ਆਪਾਂ ਨੂੰ ਅੱਗੇ ਪਾਈਪਰ ਬੁੱਲ ਦੀਆਂ ਬੱਚੀਆਂ ਤੋਂ ਆਪਾਂ ਨੂੰ ਮਿਲਕ ਮਿਲ ਸਕਦਾ, ਠੀਕ ਹੈ ਜੀ, ਪਹਿਲੇ ਸੂਏ। ਸੋ ਇਹ ਸੀ ਆਪਣੇ ਅੱਜ ਦੀ ਵੀਡੀਓ ਸਨੋਮੈਨ ਵਰਸਸ ਪਾਈਪਰ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।